ਟੈਂਪਲ। ਟਾਈਮ ਆਪਾਂ ਜਾ ਰਹੇ ਹਾਂ ਧਨੁਸ਼ਕੋਡੀ ਜੋ ਔਰ ਸਭ ਤੋਂ ਪਹਿਲਾਂ ਜਦੋਂ ਤੁਸੀਂ ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿਹੜੀਆਂ ਵਰਜਿਸ਼ਾਂ, ਕਿਹੜੀਆਂ ਐਕਸਰਸਾਈਜ਼ਾਂ ਤੁਸੀਂ ਪੰਤਾਲੀ ਸਾਲ ਦੀ ਉਮਰ ਤੋਂ ਬਾਅਦ ਨਹੀਂ ਕਰਨੀਆਂ। ਅਗਰ ਤੁਹਾਡੀ ਉਮਰ ਪੰਤਾਲੀ ਸਾਲ ਹੈ ਜਾਂ ਪੰਤਾਲੀ ਸਾਲ ਤੋਂ ਵੱਧ ਹੈ ਤਾਂ ਤੁਸੀਂ ਕਿਹੜੀਆਂ ਵਰਜਿਸ਼ਾਂ, ਕਿਹੜੀਆਂ ਐਕਸਰਸਾਈਜ਼ਾਂ ਨਹੀਂ ਕਰਨੀਆਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਕਿਉਂਕਿ ਜਦੋਂ ਪੰਤਾਲੀ ਸਾਲ ਦੀ ਉਮਰ ਹੋ ਜਾਂਦੀ ਹੈ, ਜੋ ਆਪਣੇ ਮਸਲਸ ਨੇ ਉਹ ਇੱਕ ਹੱਦ ਤੱਕ ਹੀ ਆਪਣਾ weight tolerate ਕਰ ਸਕਦੇ ਨੇ। ਸੋ ਫਿਊਚਰ ਦੇ ਵਿੱਚ ਕੋਈ ਇੰਜਰੀ ਨਾ ਹੋ ਜਾਵੇ, ਇੰਜਰੀ ਤੋਂ ਬਚਣ ਲਈ ਐਕਸਰਸਾਈਜ਼ ਕਰਨੀਆਂ ਜ਼ਰੂਰ ਨੇ, ਪਰ ਐਕਸਰਸਾਈਜ਼ ਕਰਨ ਦਾ ਸਹੀ ਤਰੀਕਾ ਕੀ ਹੈ, ਅਲਟਰਨੇਟ ਮੈਥਡ ਕੀ ਹੈ, ਉਹ ਵੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਹੀ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਦੱਸਾਂਗੇ ਕਿਹੜੀਆਂ-ਕਿਹੜੀਆਂ ਵਰਜਿਸ਼ਾਂ ਨਹੀਂ ਕਰਨੀਆਂ, ਫਿਰ ਉਹ ਦੱਸਾਂਗੇ ਉਸ ਦਾ ਅਲਟਰਨੇਟ ਮੈਥਡ ਕੀ ਆ, ਅਲਟਰਨੇਟ ਦੂਸਰੇ ਢੰਗ ਨਾਲ ਕਿਵੇਂ ਕਰ ਸਕਦੇ ਹਾਂ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਚਲੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਵਾਕਰ ਹੈ ਉਹ ਪਹਿਲੇ ਤਿੰਨ ਵੀਕ ਨਹੀਂ ਛੱਡਣਾ। ਨਾਗਪੁਰ, ਫਿਰ ਨੰਦੇੜ, ਤਾਜ ਮਹਿਲ ਦੇਖ ਰਹੇ ਸੀਗੇ ਤਾਂ ਇਹ ਲੱਗਦਾ ਸੀਗਾ ਇੱਕ ਰੈਕਟੈਂਗਲ ਸ਼ੇਪ। ਨੋ ਫੂਡ, ਆਪਣਾ ਫੂਡ ਪਹਿਲਾਂ ਪੈਕ ਕਰਾਓ। ਨੰਬਰ ਇੱਕ ਐਕਸਰਸਾਈਜ਼ ਕੀ ਹੈ? Shoulder up. ਆਪਾਂ ਜਿਮ ਦੇ ਵਿੱਚ ਜਾਂਦੇ ਹਾਂ, ਆਪਾਂ ਇੱਕ ਰੋਡ ਦੇ ਵਿੱਚ ਆਪਾਂ ਦੋਨੋਂ ਸਾਈਡ weight ਪਾ ਲੈਂਦੇ ਹਾਂ ਔਰ ਐਦਾਂ ਆਪਾਂ ਉੱਪਰ ਕਰਲ ਕਰਦੇ ਹਾਂ, ਐਦਾਂ ਉੱਪਰ ਚੱਕ ਕੇ ਐਦਾਂ ਕਰਦੇ ਹਾਂ ਆਪਾਂ ਐਕਸਰਸਾਈਜ਼। ਇਹ ਆਪਣੇ ਸ਼ੋਲਡਰ ਔਰ ਚੈਸਟ ਲਈ ਦੋਨਾਂ ਲਈ ਇਹ ਐਕਸਰਸਾਈਜ਼ ਆਪਾਂ ਕਰਦੇ ਹਾਂ। ਸੋ ਇਹ ਆਪਣੀ ਕਰਨੀ ਰੋਂਗ ਹੈ। ਫੋਰ ਐਗਜ਼ਾਮਪਲ ਤੁਸੀਂ ਭਾਰ ਇੱਥੇ ਐ ਚੱਕਿਆ ਹੋਇਆ ਔਰ ਇੱਕ ਵਾਰੀ weight ਇੱਧਰ ਜਾਂ ਇੱਧਰ ਟੇਢਾ ਮੇਢਾ ਹੋ ਗਿਆ ਭਾਰ, ਤਾਂ ਕੀ ਹੋਏਗਾ? ਫੋਰ ਐਗਜ਼ਾਮਪਲ ਆਪਣੇ ਲੈਫਟ ਸਾਈਡ ਤੇ weight ਜ਼ਿਆਦਾ ਚਲਾ ਗਿਆ, ਖੱਬੇ ਪਾਸੇ ਭਾਰ ਜ਼ਿਆਦਾ ਚਲਾ ਗਿਆ, ਤਾਂ ਆਪਣੇ ਸੱਜੇ ਪਾਸੇ ਸ਼ੋਲਡਰ ਤੇ ਰੋਟੇਟਰ ਕਫ ਮਸਲਸ ਹੁੰਦੇ ਨੇ, ਉਹ ਟੀਅਰ ਹੋਣ ਦਾ ਸਭ ਤੋਂ ਵੱਧ ਖਤਰਾ ਹੈ। ਮੈਕਸਿਮਮ ਸਾਡੇ ਕੋਲ ਸਾਡੀ ਕਲੀਨਿਕ ਤੇ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਦੀ ਉਮਰ ਪੰਤਾਲੀ ਸਾਲ ਜਾਂ ਪੰਤਾਲੀ ਸਾਲ ਤੋਂ ਵੱਧ ਹੁੰਦੀ ਹੈ, ਉਹਨਾਂ ਦੇ rotator cuff tear, rotator cuff muscle ਦੀ ਇੰਜਰੀ, ਸ਼ੋਲਡਰ ਦੀ ਇੰਜਰੀ ਆਮ ਪਾਈ ਜਾਂਦੀ ਹੈ, ਜਿਸ ਨੂੰ ਠੀਕ ਕਰਨ ਲਈ ਸਾਨੂੰ ਇੱਕ ਮਹੀਨਾ ਤੋਂ ਡੇਢ ਮਹੀਨਾ ਰੈਗੂਲਰ ਫਿਜ਼ੀਓਥੈਰੇਪੀ ਕਰਨੀ ਪੈਂਦੀ ਆ, ਫਿਰ ਕਿਤੇ ਜਾ ਕੇ ਉਹ ਠੀਕ ਹੁੰਦੇ ਨੇ। ਅਗਰ ਉਹ ਬਿਲਕੁਲ ਹੀ ਟੀਅਰ ਹੋ ਜਾਣ ਤਾਂ ਕਈ ਵਾਰ ਸਰਜਰੀ ਵੱਲ ਵੀ ਜਾਣਾ ਪੈ ਸਕਦਾ ਹੈ। ਸੋ ਧਿਆਨ ਰੱਖਣਾ, ਇਹ ਐਕਸਰਸਾਈਜ਼ ਤੁਸੀਂ ਬਿਲਕੁਲ ਨਹੀਂ ਕਰਨੀ ਅਗਰ ਤੁਹਾਡੀ ਉਮਰ ਪੰਤਾਲੀ ਸਾਲ ਹੈ। ਨੈਕਸਟ ਐਕਸਰਸਾਈਜ਼ ਕੀ ਹੈ? ਨੈਕ ਪ੍ਰੈਸ। ਆਪਾਂ ਸ਼ੋਲਡਰ ਪ੍ਰੈਸ ਵੀ ਕਹਿ ਸਕਦੇ ਹਾਂ। ਐਦਾਂ ਆਪਾਂ ਜਿਮ ਦੇ ਵਿੱਚ ਐਕਸਰਸਾਈਜ਼ ਕਰਦੇ ਹਾਂ, weight ਪਾ ਕੇ ਸਟੈਂਡਿੰਗ ਦੇ ਵਿੱਚ ਕਰਦੇ ਹਾਂ ਜਾਂ ਸਿਟਿੰਗ ਦੇ ਵਿੱਚ ਵੀ ਕਰਦੇ ਹਾਂ। ਇਹ ਵੀ ਐਕਸਰਸਾਈਜ਼ ਤੁਸੀਂ ਬਿਲਕੁਲ ਨਹੀਂ ਕਰਨੀ। ਇਸ ਦੇ ਨੁਕਸਾਨ ਕੀ ਹੈ ਐਕਸਰਸਾਈਜ਼ ਕਰਨ ਦਾ? ਕਿਉਂਕਿ ਜਦੋਂ ਆਪਾਂ ਆਹ ਪਿੱਛੇ ਕਰਦੇ ਹਾਂ, ਇਹ ਮੂਵਮੈਂਟ ਕਰਦੇ ਹਾਂ, ਤਾਂ ਤੁਸੀਂ ਦੇਖੋ ਸ਼ੋਲਡਰ ਦੀ ਲੇਟਰਲ ਰੋਟੇਸ਼ਨ ਹੁੰਦੀ ਹੈ ਇਸ ਹੱਦ ਤੱਕ। ਜਦੋਂ ਆਪਾਂ ਯੰਗ ਹੁੰਨੇ ਆ, ਇਹ ਮੂਵਮੈਂਟ ਕਾਫੀ ਹੱਦ ਤੱਕ ਈਜ਼ੀਲੀ ਹੋ ਜਾਂਦੀ ਆ। ਫੋਰ ਐਗਜ਼ਾਮਪਲ ਆਪਣੀ ਉਮਰ ਪੰਤਾਲੀ ਸਾਲ ਹੈ, ਆਪਣੇ ਰਿਫਲੈਕਸ ਵੀ ਵੀਕ ਹੋ ਜਾਂਦੇ ਨੇ, ਅਗਰ weight ਜ਼ਿਆਦਾ ਪੈ ਗਿਆ, ਫੋਰ ਐਗਜ਼ਾਮਪਲ ਆਪਾਂ ਪੰਦਰਾਂ ਕਿਲੋ ਤੇ ਆਪਾਂ ਸ਼ੋਲਡਰ ਪ੍ਰੈਸ ਲਾਉਂਦੇ ਆ, ਈਜ਼ੀਲੀ ਲਾ ਰਹੇ ਹਾਂ। ਅਗਰ weight ਆਪਾਂ ਕੱਲ ਨੂੰ ਆਪਣੇ ਟ੍ਰੇਨਰ ਨੇ ਆਪਾਂ ਨੂੰ ਗਾਈਡ ਕੀਤਾ, ਤੁਸੀਂ ਹੁਣ ਥੋੜਾ ਜਿਹਾ weight ਵਧਾਓ, ਜਾਂ ਆਪਣਾ ਹੀ ਮਨ ਕੀਤਾ ਵੀ ਆਪਾਂ ਜ਼ਿਆਦਾ ਭਾਰ ਚੱਕੀਏ, ਤਾਂ ਆਪਾਂ ਉਹ ਇੱਕਦਮ ਥੱਲੇ ਆ ਸਕਦਾ ਹੈ। ਇਸ ਜਗ੍ਹਾ ਤੇ ਨੈਕ ਤੇ ਇੰਜਰੀ ਹੋ ਸਕਦੀ ਹੈ ਔਰ ਜਾਂ ਆਪਣੀ ਬਾਜੂ ਜ਼ਿਆਦਾ, ਸ਼ੋਲਡਰ ਜ਼ਿਆਦਾ ਪਿੱਛੇ ਨੂੰ ਮੁੜ ਸਕਦਾ ਹੈ। ਇਸ ਨਾਲ ਵੀ ਤੁਹਾਡੇ ਨੈਕ ਦੀ ਇੰਜਰੀ ਔਰ ਸ਼ੋਲਡਰ ਦੀ ਇੰਜਰੀ ਹੋ ਸਕਦੀ ਹੈ। ਸੋ ਇਹ ਵੀ ਨੈਕ ਪ੍ਰੈਸ ਬਿਲਕੁਲ ਨਹੀਂ ਕਰਨੀ। ਜਦੋਂ ਆਪਾਂ ਇੱਕਦਮ ਥੱਲੇ ਆ ਕੇ, ਇੱਕਦਮ ਨੀਚੇ ਆ ਕੇ ਇਸ ਜਗ੍ਹਾ ਤੇ ਵੱਜੇਗਾ, ਤਾਂ ਇਹ ਵੀ ਤੁਸੀਂ ਵਰਜਿਸ਼ ਨਹੀਂ ਕਰਨੀ ਜਿਮ ਦੇ ਵਿੱਚ, ਇਹ ਵੀ ਤੁਹਾਡੇ ਲਈ ਖਤਰਨਾਕ ਐਕਸਰਸਾਈਜ਼ ਹੈ। ਸੋ ਹੁਣ ਦੋ ਐਕਸਰਸਾਈਜ਼ ਕੀਤੀਆਂ, shoulder up and shoulder press. ਹੁਣ ਇਹਨਾਂ ਦੋਨਾਂ ਦਾ ਅਲਟਰਨੇਟ ਮੈਥਡ ਕੀ ਹੈ, ਕਿਵੇਂ ਕਰ ਸਕਦੇ ਹਾਂ ਆਪਾਂ? ਇਹ ਦੋਨੋਂ ਐਕਸਰਸਾਈਜ਼ ਕਰਨੀ ਚਾਹੁੰਦੇ ਹਾਂ, ਬਟ ਆਪਾਂ ਕਿਵੇਂ ਕਰ ਸਕਦੇ ਹਾਂ? ਜੀ ਹਾਂ, ਤੁਸੀਂ ਬਿਲਕੁਲ ਕਰ ਸਕਦੇ ਹੋ ਐਕਸਰਸਾਈਜ਼। ਇਸ ਦਾ ਅਲਟਰਨੇਟ ਮੈਥਡ ਕੀ ਹੈ? ਤੁਸੀਂ ਡੰਬਲ ਨਾਲ ਕਰ ਸਕਦੇ ਹੋ ਇਹ ਐਕਸਰਸਾਈਜ਼। ਸਭ ਤੋਂ ਪਹਿਲਾਂ ਆਪਾਂ ਸ਼ੋਲਡਰ ਅਪ ਹੈ ਜੋ, ਉਹਦੀ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿਵੇਂ ਕਰ ਸਕਦੇ ਹਾਂ। ਇੱਕ ਨਹੀਂ, ਦੋ ਤਰੀਕੇ ਨਾਲ ਦੱਸਾਂਗੇ ਤੁਹਾਨੂੰ। ਡੰਬਲ ਸਾਡੇ ਕੋਲ ਇੱਕ ਹੀ ਆ, ਸਾਡੇ ਕੋਲ ਦੋ ਡੰਬਲ ਸੀ, ਇੱਕ ਅਸੀਂ ਆਪਣੇ ਪੇਸ਼ੈਂਟ ਨੂੰ ਦਿੱਤਾ ਔਰ ਹਜੇ ਤੱਕ ਉਹ ਵਾਪਸ ਨਹੀਂ ਆਇਆ। ਹੋਪ ਇਹ ਵੀਡੀਓ ਜੇ ਅਗਰ ਦੇਖਣਗੇ ਤਾਂ ਸਾਡਾ ਇੱਕ ਡੰਬਲ ਜ਼ਰੂਰ ਵਾਪਸ ਕਰ ਦਿਓ। ਸੋ ਸਟੈਂਡਿੰਗ ਦੇ ਵਿੱਚ ਆ ਜਾਂਗੇ, ਦੋਨੋਂ ਸਾਈਡ ਡੰਬਲ ਹੋਣਗੇ, ਐਦਾਂ ਆਪਾਂ ਜਾਵਾਂਗੇ, ਐਦਾਂ ਇਹ ਵਾਲੀ ਐਕਸਰਸਾਈਜ਼ ਕਰਨੀ ਹੈ ਸ਼ੋਲਡਰ ਅਪ। ਇਹ ਐਕਸਰਸਾਈਜ਼ ਤੁਹਾਡੇ ਸ਼ੋਲਡਰ ਨੂੰ ਵੀ ਤਕੜਾ ਕਰੇਗੀ ਔਰ ਜੋ ਸ਼ੋਲਡਰ ਦੇ ਮੇਨ ਮਸਲਸ ਨੇ, ਸਭ ਤੋਂ important rotator cuff, teres minor, subscapularis, supraspinatus, infraspinatus, ਇਹ ਸ਼ੋਲਡਰ ਦੇ ਮਸਲਸ ਨੇ, ਇਹਨਾਂ ਨੂੰ ਵੀ ਇਹ ਤਕੜਾ ਕਰੇਗੀ। ਇਸ ਦੇ ਤੁਸੀਂ ਵੈਸੇ ਤਾਂ ਪੰਦਰਾਂ ਬਾਈ ਤਿੰਨ ਦੇ ਰੈਪੀਟੀਸ਼ਨ ਲਾਉਂਦੇ ਆ ਅਸੀਂ, ਬਾਕੀ ਤੁਸੀਂ ਜਿੰਨਾ ਵੀ ਤੁਹਾਡੀ ਬਾਡੀ ਟੋਲਰੇਟ ਕਰੇ ਲਾ ਸਕਦੇ ਹੋ। ਹਮੇਸ਼ਾ ਭਾਰ ਘੱਟ ਚੱਕੋ, ਰੈਪੀਟੀਸ਼ਨਸ ਜ਼ਿਆਦਾ ਲਾਓ। ਭਾਰ ਜੇਕਰ ਤੁਹਾਡੀ ਉਮਰ ਪੰਤਾਲੀ ਸਾਲ ਹੈ, ਤੁਸੀਂ ਤਿੰਨ ਤੋਂ ਸੱਤ ਕਿਲੋ ਤੱਕ ਭਾਰ ਈਜ਼ੀਲੀ ਚੱਕ ਸਕਦੇ ਹੋ। ਹਮੇਸ਼ਾ ਇੱਕ ਗੱਲ ਦੁਬਾਰਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਰੈਪੀਟੀਸ਼ਨਸ ਜ਼ਿਆਦਾ ਲਾਓ, ਭਾਰ ਘੱਟ ਚੱਕੋ। ਫੋਰ ਐਗਜ਼ਾਮਪਲ ਆਪਣੇ ਕੋਲੇ ਪਾਣੀ ਦਾ ਗਲਾਸ ਹੀ ਤੁਸੀਂ ਕਿਤੇ ਫੜ ਕੇ ਦੇਖਿਓ ਇਦਾਂ, ਉਹ ਵਿਦਇਨ ਟੂ ਮਿੰਟਸ ਤੋਂ ਬਾਅਦ ਆਪਾਂ ਨੂੰ ਉਹ ਇਦਾਂ ਲੱਗਣ ਲੱਗ ਜਾਏਗਾ ਵੀ ਭਾਰ ਬਹੁਤ ਜ਼ਿਆਦਾ ਚੱਕਿਆ ਹੋਇਆ। ਸੋ ਹਮੇਸ਼ਾ ਰੈਪੀਟੀਸ਼ਨਸ ਜ਼ਿਆਦਾ ਲਾਉਣੀਆਂ ਨੇ, weight ਘੱਟ ਚੱਕਣਾ, ਠੀਕ ਹੈ। ਇਹ ਸ਼ੋਲਡਰ ਦੀ ਰੇਂਜ ਤੱਕ ਹੀ ਹੋਏਗੀ ਐਕਸਰਸਾਈਜ਼। ਇਸ ਦੇ ਤੁਸੀਂ ਪੰਦਰਾਂ ਬਾਈ ਤਿੰਨ ਦੇ ਸੈੱਟ ਲਾ ਸਕਦੇ ਹੋ। ਹੁਣ ਆ ਗਿਆ ਅਲਟਰਨੇਟ ਇੱਕ ਹੋਰ ਮੈਥਡ ਕੀ ਹੈ ਆਪਾਂ ਅਪ ਸ਼ੋਲਡਰ ਦਾ ਅਲਟਰਨੇਟ ਮੈਥਡ ਕੀ ਹੈ? With the help of TheraBand. TheraBand market ਦੇ ਵਿੱਚ ਈਜ਼ੀਲੀ ਅਵੇਲੇਬਲ ਹੈ, ਤੁਸੀਂ ਮਾਰਕੀਟ ਚੋਂ ਖਰੀਦ ਸਕਦੇ ਹੋ। ਇਸ ਨੂੰ ਤੁਸੀਂ ਦੋਨੋਂ ਪੈਰਾਂ ਨਾਲ ਦੋਨੋਂ ਪੈਰਾਂ ਨਾਲ ਇਸ ਤਰ੍ਹਾਂ ਕਰਕੇ ਨੀਚੇ ਪ੍ਰੈਸ ਕਰ ਦੇਣਾ ਹੈ, ਇਦਾਂ ਪਕੜ ਲੈਣਾ ਹੈ ਔਰ ਇਦਾਂ ਉੱਪਰ ਨੂੰ ਹੋਲਡ ਕਰਨਾ ਹੈ। ਇੱਕ ਦੋ ਤਿੰਨ ਚਾਰ ਪੰਜ, ਰਿਲੈਕਸ। ਇੱਕ ਦੋ ਤਿੰਨ ਚਾਰ ਪੰਜ, ਰਿਲੈਕਸ। ਇਹਦੀ ਮੂਵਮੈਂਟ ਜੋ ਹੋਏਗੀ ਇਸ ਤਰ੍ਹਾਂ ਹੋਏਗੀ, ਇਦਾਂ ਇਦਾਂ ਵੀ ਤੁਸੀਂ ਤਿੰਨ ਸੈੱਟ ਲਾਉਣੇ ਨੇ ਪੰਦਰਾਂ ਪੰਦਰਾਂ ਦੇ, ਮਤਲਬ ਪੰਜ ਸੈਕਿੰਡ ਹੋਲਡ, ਪੰਦਰਾਂ ਵਾਰੀ ਕਰਨਾ ਹੈ। ਤਿੰਨ ਸੈੱਟ ਲਾਵਾਂਗੇ, ਪੰਦਰਾਂ ਪੰਦਰਾਂ ਪੰਤਾਲੀ ਹੋ ਗਏ, ਜਿਵੇਂ ਲਗਾਤਾਰ ਆਪਾਂ ਕਰਾਂਗੇ। ਔਰ ਇਸ ਪੋਜੀਸ਼ਨ 'ਚ ਵੀ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਇਸ ਪੋਜੀਸ਼ਨ 'ਚ ਲਾ ਕੇ ਦਿਖਾਉਂਦੇ ਹਾਂ। ਆਹ ਦੇਖੋ, ਇਦਾਂ ਕਰ ਲਿਆ ਔਰ ਇਦਾਂ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ। ਸ਼ੋਲਡਰ ਤੋਂ ਉੱਪਰ ਨਹੀਂ ਜਾਣਾ, ਸਿਰਫ ਇੱਥੇ ਤੱਕ ਹੀ, ਸ਼ੋਲਡਰ ਦੀ ਰੇਂਜ 'ਚ ਹੀ। ਫਿਰ ਰਿਲੈਕਸ, ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ, ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ, ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ। ਆਪਾਂ ਇਹ ਚਾਰ ਟਾਈਮਸ ਕੀਤਾ, ਇਸ ਤੇ ਤੁਸੀਂ ਪੰਦਰਾਂ ਟਾਈਮਸ ਕਰਨਾ ਹੈ, then relax, ਫਿਰ ਪੰਦਰਾਂ ਟਾਈਮ, ਫਿਰ ਪੰਦਰਾਂ ਟਾਈਮ। ਇਹ ਹੋ ਗਿਆ ਤੁਹਾਡਾ ਸ਼ੋਲਡਰ ਅਪ ਦਾ ਹੀ ਅਲਟਰਨੇਟ ਮੈਥਡ। ਔਰ ਇਸ ਨੂੰ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਇਹ ਮੂਵਮੈਂਟ ਵਿੱਚ ਵੀ। ਪਹਿਲਾਂ ਆਪਾਂ ਆਏ ਸੀਗੀਆਂ ਬਾਹਾਂ ਆਪਣੀਆਂ, ਮੈਂ ਕੈਮਰਾਮੈਨ ਨੂੰ ਕਹਾਂਗਾ ਬਾਹਾਂ ਦਿਖ ਰਹੀਆਂ ਨਾ ਦੋਨੋਂ? ਓਕੇ, ਇਸ ਤਰ੍ਹਾਂ ਰੱਖਾਂਗੇ ਆਪਾਂ, ਇਹ ਮੂਵਮੈਂਟ ਕਰਾਂਗੇ ਇੱਥੇ ਆਪਾਂ hold five second, then relax, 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 hold five second, then relax। ਇਸ ਦੀਆਂ ਵੀ ਪੰਦਰਾਂ ਬਾਈ ਤਿੰਨ ਰੈਪੀਟੀਸ਼ਨਸ। ਇਹ ਹੋ ਗਿਆ ਅਲਟਰਨੇਟ ਮੈਥਡ ਸ਼ੋਲਡਰ ਅਪ ਦਾ। ਹੁਣ ਆਪਾਂ ਗੱਲ ਕਰਾਂਗੇ ਨੈਕ ਪ੍ਰੈਸ, ਜੋ ਨੈਕ ਪ੍ਰੈਸ ਜਾਂ ਸ਼ੋਲਡਰ ਪ੍ਰੈਸ ਨੂੰ ਆਪਾਂ ਕਿਵੇਂ ਅਲਟਰਨੇਟ ਮੈਥਡ ਨਾਲ ਕਰ ਸਕਦੇ ਹਾਂ। ਇਸ ਦੇ ਵਿੱਚ ਵੀ ਆਪਾਂ ਡੰਬਲ ਦੀ ਹੈਲਪ ਲਵਾਂਗੇ, ਦੋ ਡੰਬਲ ਲੈ ਲਾਂਗੇ ਔਰ ਦੋਨੋਂ ਉੱਪਰ ਇਸ ਤਰ੍ਹਾਂ। ਇਸ ਦੇ ਵਿੱਚ ਵੀ ਨੈਕ ਜੋ ਸ਼ੋਲਡਰ ਪ੍ਰੈਸ ਹੈ, ਉਸ ਦੇ ਵਿੱਚ ਵੀ ਆਪਾਂ ਦੋ ਡੰਬਲ ਲੈ ਲਾਂਗੇ, ਦੋਨੋਂ ਡੰਬਲ ਉੱਪਰ, relax, dumbbell relax, dumbbell relax। ਇਦਾਂ ਕਰਕੇ ਆਪਾਂ ਇਸ ਦੇ ਵੀ ਪੰਦਰਾਂ ਬਾਈ ਤਿੰਨ ਸੈਟਸ ਲਾ ਸਕਦੇ ਹਾਂ। ਦੋਨੋਂ ਸਾਈਡ ਡੰਬਲ ਹੋਣਗੇ, ਇੱਕ ਸਾਈਡ ਦਾ ਡੰਬਲ ਸਾਡੇ ਕੋਲ ਹੈ ਨਹੀਂ ਹੈ, ਉਹ ਸਾਡਾ ਪੇਸ਼ੈਂਟ ਲੈ ਗਏ ਸਨ, ਅਜ ਤੱਕ ਵਾਪਸ ਨਹੀਂ ਕਰਕੇ ਗਏ। ਸੋ ਇਦਾਂ ਰਿਲੈਕਸ, ਇਸ ਦੇ ਪੰਦਰਾਂ ਬਾਈ ਤਿੰਨ ਸੈਟ ਤੁਸੀਂ ਲਾਉਣੇ ਨੇ। ਬਹੁਤ ਹੀ ਵਧੀਆ ਐਕਸਰਸਾਈਜ਼ ਆ, ਇਸ ਦੇ ਨਾਲ ਤੁਹਾਡੀ ਕੋਈ ਇੰਜਰੀ ਨਹੀਂ ਹੋਏਗੀ, ਕੋਈ ਪ੍ਰੋਬਲਮ ਨਹੀਂ ਆਏਗੀ, ਕੋਈ ਸ਼ੋਲਡਰ ਨਹੀਂ, ਕੋਈ ਗਰਦਨ ਨਹੀਂ, ਕਿਤੇ ਤੁਹਾਨੂੰ ਕੋਈ ਤਕਲੀਫ ਨਹੀਂ ਹੋਏਗੀ। ਇਸ ਦੇ ਪੰਦਰਾਂ ਬਾਈ ਤਿੰਨ ਰੈਪੀਟੀਸ਼ਨ ਤੁਸੀਂ ਲਾ ਸਕਦੇ ਹੋ। ਇਹ ਹੋ ਗਿਆ ਨੈਕ ਪ੍ਰੈਸ ਦਾ ਅਲਟਰਨੇਟ ਮੈਥਡ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਥਰਡ ਐਕਸਰਸਾਈਜ਼। ਪਹਿਲਾਂ ਆਪਾਂ ਕੀ ਕੀਤਾ ਸੀ? Shoulder up and neck press. ਹੁਣ ਥਰਡ ਗੱਲ ਕਰਨ ਲੱਗੇ ਹਾਂ ਆਪਾਂ ਡੈਡ ਲਿਫਟ। ਮੋਸਟਲੀ ਆਪਾਂ ਜਿਮ ਦੇ ਵਿੱਚ ਇਦਾਂ ਡੈਡ ਲਿਫਟ ਲਾਉਂਦੇ ਆ, ਇਦਾਂ weight ਚੱਕਦੇ ਆ ਔਰ ਇਦਾਂ ਕਰਕੇ ਇਦਾਂ ਉੱਪਰ ਲੈ ਜਾਂਦੇ ਆ। ਇਦਾਂ ਕਰਕੇ ਆਪਾਂ ਡੈਡ ਲਿਫਟ ਲਾਉਂਦੇ ਆ, ਇਦਾਂ ਕਰਕੇ ਆਪਾਂ ਉੱਪਰ ਲੈ ਜਾਂਦੇ ਆ। ਇਹ ਤੁਸੀਂ ਇਸ ਦਾ ਅਲਟਰਨੇਟ ਮੈਥਡ ਕੀ ਹੈ? ਅਗਰ ਤੁਹਾਡੀ ਉਮਰ ਪੰਤਾਲੀ ਸਾਲ ਹੈ ਤਾਂ ਤੁਸੀਂ ਨਹੀਂ ਕਰਨੀ। ਇਸ ਦਾ ਅਲਟਰਨੇਟ ਮੈਥਡ ਕੀ ਹੈ, ਸਹੀ ਤਰੀਕਾ ਕੀ ਹੈ ਇਸ ਨੂੰ ਕਰਨ ਦਾ? Same with the help of dumbbell. Dumbbell ਨਾਲ ਕੀ ਕਰਾਂਗੇ ਆਪਾਂ? With the help of dumbbell, same dumbbell ਨੀਚੇ ਰੱਖ ਲਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੀ ਪੋਜੀਸ਼ਨ ਹੈ ਉਹ ਇੱਕਦਮ ਆਪਾਂ ਇਦਾਂ ਆ ਜਾਂਗੇ, ਆਪਣੀ ਨੀ ਦੇ ਭਾਰ ਤੇ, ਨੀ ਦੇ ਗੋਡਿਆਂ ਦੇ ਭਾਰ ਤੇ ਇਦਾਂ ਆਪਾਂ ਖੜੇ ਹੋਵਾਂਗੇ, ਹੌਲੀ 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 ਸਟ੍ਰੇਟ ਕਰਕੇ, ਔਰ then ਇਦਾਂ ਕਰਕੇ ਆਪਾਂ ਉੱਪਰ ਜਾਵਾਂਗੇ। ਫੇਰ ਦੇਖੋ ਤੁਸੀਂ ਧਿਆਨ ਨਾਲ, ਮੈਂ ਕੈਮਰਾਮੈਨ ਨੂੰ ਕਹੂੰਗਾ ਨਾਲ ਹੀ ਡੰਬਲ ਉੱਪਰ ਵੀ ਦਿਖਾਉਣੇ ਆ। ਪਹਿਲਾਂ ਨੀਚੇ ਦਿਖਾਓ, ਡੰਬਲ ਨੀਚੇ ਰੱਖਤੇ ਆਪਾਂ, ਇਦਾਂ ਡੰਬਲ ਉੱਪਰ ਚੱਕੇ ਗੋਡਿਆਂ ਦੇ ਭਾਰ ਤੇ, ਗੋਡਿਆਂ ਦੇ ਭਾਰ ਤੇ ਆਪਾਂ ਸਿੱਧਾ ਹੋਣਾ ਔਰ then ਆਪਾਂ ਡੰਬਲ ਨੂੰ ਉੱਪਰ ਲੈ ਜਾਣਾ। Then ਫੇਰ ਆਪਾਂ ਥੱਲੇ, ਫਿਰ ਆਪਾਂ ਨੀਚੇ, ਫਿਰ ਆਪਾਂ ਚੱਕਾਂਗੇ ਗੋਡਿਆਂ ਦੇ ਭਾਰ ਤੇ, ਫਿਰ ਸਟ੍ਰੇਟ, ਫਿਰ ਨੀਚੇ, ਫਿਰ ਜੋ ਥੱਲੇ ਆਣਾ ਗੋਡੇ ਫਿਰ ਮੋੜ ਦੇਣੇ ਆ, ਤਾਂ ਕਿ ਆਪਾਂ ਗੋਡਿਆਂ ਦੇ ਭਾਰ ਤੇ ਹੀ ਥੱਲੇ ਜਾਈਏ ਔਰ ਗੋਡਿਆਂ ਦੇ ਭਾਰ ਤੇ ਹੀ ਉੱਪਰ ਆਈਏ। ਇਹ ਹੈ ਡੈੱਡ ਲਿਫਟ ਦਾ ਅਲਟਰਨੇਟ ਮੈਥਡ। ਇਹ ਤੁਸੀਂ ਧਿਆਨ ਨਾਲ ਸਮਝੋ। ਇਹ ਪੋਜੀਸ਼ਨ ਰਹੇਗੀ, ਗੋਡਿਆਂ ਦੇ ਭਾਰ ਤੇ ਆਪਾਂ ਉੱਪਰ ਆਉਣਾ ਇਦਾਂ, ਗੋਡਿਆਂ ਦੇ ਭਾਰ ਤੇ। ਫਿਰ ਦੇਖੋ ਗੋਡਿਆਂ ਦੇ ਭਾਰ ਤੇ ਆਏ ਇਦਾਂ ਸਟ੍ਰੇਟ, ਫਿਰ ਉੱਪਰ ਚੱਕਤਾ। ਇਸ ਤਰ੍ਹਾਂ ਤੁਹਾਡੀ ਸਪਾਈਨ ਤੇ ਕੋਈ ਪ੍ਰੈਸ਼ਰ ਨਹੀਂ ਪਏਗਾ, ਤੁਹਾਡੀ ਸਪਾਈਨ ਰਿਲੈਕਸ ਰਹੇਗੀ। ਜਦੋਂ ਆਪਾਂ ਇਦਾਂ ਵੀ ਡੈੱਡ ਲਿਫਟ ਚੱਕਦੇ ਹਾਂ ਤਾਂ ਸਪਾਈਨ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਹੈ। ਗੱਲ ਕਰਨ ਲੱਗੇ ਹਾਂ ਨੈਕ ਰੋਲਸ। ਮੋਸਟਲੀ ਆਪਾਂ ਕਿਸੇ ਵੀ ਜਿਮ 'ਚ ਜਾਂਦੇ ਹਾਂ ਜਾਂ ਕਿਤੇ ਵੀ ਜਾਈਏ ਜਾਂ ਐਕਸਰਸਾਈਜ਼ ਕਰਨ ਤੋਂ ਪਹਿਲਾਂ ਆਪਾਂ ਆਹ ਮੂਵਮੈਂਟ ਕਰਦੇ ਹਾਂ, ਨੈਕ ਰੋਲਸ। ਸਾਰੇ ਆਪਾਂ ਨੂੰ ਕਹਿਣਗੇ ਵੀ ਤੁਸੀਂ ਵਾਰਮ ਅਪ ਲਈ ਇਹ ਐਕਸਰਸਾਈਜ਼ ਕਰੋ, ਜਾਂ ਮੋਸਟਲੀ ਆਪਾਂ ਖੁਦ ਵੀ ਇਹ ਐਕਸਰਸਾਈਜ਼ ਇਦਾਂ ਕਰਦੇ ਹਾਂ, ਨੈਕ ਰੋਲਸ ਕਰਦੇ ਹਾਂ। ਸੋ ਨੈਕ ਰੋਲਸ ਆਪਾਂ ਵਾਰਮ ਅਪ ਲਈ ਕਰਦੇ ਹਾਂ। ਅਗਰ ਤੁਹਾਡੀ ਉਮਰ ਪੰਤਾਲੀ ਸਾਲ ਹੈ ਤਾਂ ਤੁਸੀਂ ਨਹੀਂ ਕਰਨਾ। ਹੁਣ ਕਿਉਂ ਨਹੀਂ ਕਰਨੀ? ਸਭ ਤੋਂ ਇੰਪੋਰਟੈਂਟ ਕੁਐਸਚਨ। ਜਦੋਂ ਆਪਾਂ ਇਹ ਮੂਵਮੈਂਟ ਕਰਦੇ ਹਾਂ, ਆਪਣੇ ਜੋ ਨੈਕ ਦੇ ਜੁਆਇੰਟਸ ਨੇ, ਜੋ ਫੇਸੈਟ ਜੁਆਇੰਟਸ ਨੇ, ਜੋ ਆਪਣੇ ਵਰਟੀਬਰਾਸ ਦੇ ਮਣਕੇ ਆ, ਉਹ ਫੇਸੈਟ ਜੁਆਇੰਟ ਹੁੰਦੇ ਨੇ, ਉਹ ਆਪਸ ਦੇ ਵਿੱਚ ਫਿਊਜ਼ ਹੁੰਦੇ ਨੇ। ਅਗਰ ਆਪਾਂ ਇਹ ਕਰਾਂਗੇ, ਇਦਾਂ ਮੂਵਮੈਂਟ ਕਰਾਂਗੇ, ਲਗਾਤਾਰ ਸਾਰੀਆਂ ਮੂਵਮੈਂਟ ਕਰਾਂਗੇ, ਤਾਂ ਉਹਨਾਂ ਤੇ ਪ੍ਰੈਸ਼ਰ ਪਏਗਾ। ਪ੍ਰੈਸ਼ਰ ਪੈਣ ਨਾਲ ਆਪਣੀ ਸਰਵਾਈਕਲ ਦੀ ਕੋਈ ਵੀ ਕੋਈ ਪ੍ਰੋਬਲਮ ਸਟਾਰਟ ਹੋ ਸਕਦੀ ਹੈ, ਡਿਸਕ ਬਲਜ ਸਟਾਰਟ ਹੋ ਸਕਦਾ ਹੈ ਇੰਨੀ ਛੋਟੀ ਜਿਹੀ ਐਕਸਰਸਾਈਜ਼ ਨਾਲ। ਸੋ ਇਸ ਨੂੰ ਕਰਨ ਦਾ ਤਰੀਕਾ ਕੀ ਹੈ? ਬੜਾ ਆਸਾਨ ਹੈ। ਕੱਲੀ ਕੱਲੀ ਮੂਵਮੈਂਟ ਕਰਨੀ ਹੈ ਆਪਾਂ, ਸਿੰਪਲ, ਇਕੱਠੀਆਂ ਮਲਟੀ ਮੂਵਮੈਂਟਸ ਨਹੀਂ ਕਰਨੀਆਂ। ਜਿਵੇਂ ਕਿ ਆਪਾਂ ਕਰਦੇ ਹਾਂ ਫਲੈਕਸ਼ਨ, ਗਰਦਨ ਥੱਲੇ ਮੋੜੀ, ਗਰਦਨ ਉੱਪਰ ਚੱਕੀ, ਫਿਰ ਗਰਦਨ ਸਾਈਡ ਤੇ ਲੈ ਗਈ, ਫਿਰ ਗਰਦਨ ਇੱਧਰ ਸਾਈਡ ਤੇ ਲੈ ਗਈ, ਫਿਰ ਆਪਾਂ ਰੋਟੇਸ਼ਨ ਕੀਤੀ, ਫਿਰ ਆਪਾਂ ਇੱਧਰ ਰੋਟੇਸ਼ਨ ਕੀਤੀ, ਫਿਰ ਆਪਾਂ ਫਿਰ ਥੱਲੇ ਦੇਖਿਆ, ਫਲੈਕਸ਼ਨ ਚ ਕੀਤੀ, ਫਿਰ ਆਪਾਂ ਐਕਸਟੈਂਸ਼ਨ ਕੀਤੀ, ਫਿਰ ਆਪਾਂ ਇੱਧਰ ਸਾਈਡ ਤੇ ਲੈ ਗਏ, ਫਿਰ ਆਪਾਂ ਇਸ ਸਾਈਡ ਤੇ ਲੈ ਗਏ, ਫਿਰ ਆਪਾਂ ਰੋਟੇਸ਼ਨ ਕੀਤੀ, ਫਿਰ ਆਪਾਂ ਰੋਟੇਸ਼ਨ ਕੀਤੀ। ਜਾਣੀ ਕਿ ਕੱਲੀ ਕੱਲੀ ਮੂਵਮੈਂਟ ਕਰਨੀ ਆ, ਰੈਦਰ ਦੈਨ ਇਹ ਵਾਲੀ ਨੈਕ ਰੋਲਸ। ਇਹ ਬਿਲਕੁਲ ਨਹੀਂ ਕਰਨੀ। ਕੱਲੀ ਕੱਲੀ ਮੂਵਮੈਂਟ, ਸਿਰਫ ਪਹਿਲਾਂ ਨੀਚੇ, ਫਿਰ ਉੱਪਰ, ਫਿਰ ਸਾਈਡ ਤੇ, ਫਿਰ ਇਸ ਸਾਈਡ ਤੇ, ਫਿਰ ਰੋਟੇਸ਼ਨ, ਫਿਰ ਇੱਧਰ ਰੋਟੇਸ਼ਨ, ਇਸ ਤਰ੍ਹਾਂ ਤੁਸੀਂ ਕਰਨੀ ਆ। ਸੋ ਨੈਕ ਰੋਲਸ ਅਵੋਇਡ ਕਰੋ ਅਗਰ ਤੁਹਾਡੀ ਉਮਰ ਪੰਤਾਲੀ ਸਾਲ ਹੈ ਜਾਂ ਪੰਤਾਲੀ ਸਾਲ ਤੋਂ ਜ਼ਿਆਦਾ ਹੈ। ਹੁਣ ਨੈਕਸਟ ਸਭ ਤੋਂ ਇੰਪੋਰਟੈਂਟ ਪਾਰਟ ਇਸ ਵੀਡੀਓ ਦਾ, that is crunches. ਆਪਾਂ ਕਰੰਚਸ ਕਰਦੇ ਹਾਂ। ਅਗਰ ਤੁਹਾਡੀ ਉਮਰ ਪੰਤਾਲੀ ਸਾਲ ਹੈ ਤਾਂ ਅੱਜ ਤੋਂ ਹੀ ਬੰਦ ਕਰ ਦਿਓ, ਕਰੰਚਸ ਨਹੀਂ ਕਰਨੇ। ਮੋਸਟਲੀ ਆਪਾਂ ਕਰੰਚਸ ਕਰਦੇ ਹਾਂ, ਇਹ ਵਾਲੀ ਐਕਸਰਸਾਈਜ਼ ਕਰਦੇ ਹਾਂ ਆਪਾਂ, ਇਹ ਵਾਲੀ ਇਹ ਵਾਲੀ ਐਕਸਰਸਾਈਜ਼ ਕਰਦੇ ਹਾਂ ਆਪਾਂ ਆਪਣੇ ਟੰਮੀ ਨੂੰ ਘੱਟ ਕਰਨ ਲਈ, ਐਬਡੋਮਨ ਮਸਲ ਸਟਰੋਂਗ ਕਰਨ ਲਈ, ਇਹ ਵਾਲੀ ਮਸਲ ਸਟਰੋਂਗ ਕਰਨ ਲਈ। ਬਟ ਤੁਹਾਨੂੰ ਜਾਣਕਾਰੀ ਦੇ ਵਿੱਚ ਵਾਧਾ ਕਰ ਦਈਏ, ਬੈਕ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਜਦੋਂ ਆਪਾਂ ਆਹ ਨੈਕ ਕਰੰਚਸ ਕਰਦੇ ਹਾਂ। ਇਹ ਵਾਲੀ ਐਕਸਰਸਾਈਜ਼ ਜਦੋਂ ਆਪਾਂ ਕਰਦੇ ਹਾਂ ਨਾ, ਬਹੁਤ ਪ੍ਰੈਸ਼ਰ ਪੈਂਦਾ ਬੈਕ ਤੇ। ਸੋ ਉਸ ਨਾਲ ਆਪਣੀ ਸਪਾਈਨ ਦੀ ਇੰਜਰੀ ਹੋਣ ਦਾ ਖਤਰਾ ਹੈ, ਡਿਸਕ ਬਲਜ ਦੀਆਂ ਕੰਡੀਸ਼ਨਸ ਹੋ ਸਕਦੀਆਂ ਨੇ, ਡਿਸਕ ਪ੍ਰੋਟਰੂਜਨ ਹੋ ਸਕਦਾ, ਡਿਸਕ ਆਪਣੀ ਜਗ੍ਹਾ ਤੋਂ ਬਾਹਰ ਆ ਸਕਦੀ ਹੈ। ਸੋ ਇਹ ਤੁਸੀਂ ਬੰਦ ਕਰਨੀ ਹੈ ਅਗਰ ਤੁਹਾਡੀ ਉਮਰ ਪੰਤਾਲੀ ਸਾਲ ਹੈ। ਹੁਣ ਆਪਾਂ ਗੱਲ ਕਰਨੇ ਆ ਜਾਂ ਪੰਤਾਲੀ ਸਾਲ ਤੋਂ ਜ਼ਿਆਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਸ ਦਾ ਅਲਟਰਨੇਟ ਮੈਥਡ ਕੀ ਹੈ, ਈਜ਼ੀ ਮੈਥਡ ਕੀ ਹੈ। ਸਭ ਤੋਂ ਪਹਿਲਾਂ ਆਪਾਂ ਗਰਦਨ ਦੇ ਥੱਲੇ ਹਲਕਾ ਜਿਹਾ ਪਿੱਲੋ ਰੱਖਣਾ ਹੈ ਔਰ ਇਸੇ ਪੋਜੀਸ਼ਨ 'ਚ ਆ ਜਾਣਾ ਹੈ ਔਰ ਆਪਾਂ ਲੈਗਸ ਐਦਾਂ ਇਸ ਪੋਜੀਸ਼ਨ 'ਚ ਰੱਖਾਂਗੇ ਆਪਾਂ, ਔਰ ਇਸ ਫਿਰ ਆਪਾਂ ਕੋਸ਼ਿਸ਼ ਕਰਾਂਗੇ ਵੀ ਆਪਣੇ ਟੋ ਨੂੰ ਟੱਚ ਕਰਕੇ ਫਿਰ ਵਾਪਸ, ਫਿਰ ਇਧਰਲਾ ਟੋ ਟੱਚ ਕਰਕੇ ਫਿਰ ਵਾਪਸ। ਸਪਾਈਨ ਬਿਲਕੁਲ ਸਟ੍ਰੇਟ ਰਹੇਗੀ। ਆਪਾਂ ਟੋ ਨਾਲ, ਅੰਗੂਠੇ ਨਾਲ ਟੱਚ ਕਰਕੇ ਵਾਪਸ, ਫਿਰ ਟੋ ਟੱਚ ਕਰਕੇ ਫਿਰ ਵਾਪਸ, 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 ਟੋ ਟੱਚ ਕਰਕੇ ਫਿਰ ਵਾਪਸ। ਇਦਾਂ ਕਰਨ ਨਾਲ ਸਪਾਈਨ ਤੇ ਪ੍ਰੈਸ਼ਰ ਨਹੀਂ ਪਏਗਾ ਔਰ ਤੁਹਾਡੇ ਐਬਡੋਮਨ ਮਸਲ ਵੀ ਫਿਟ ਰਹਿਣਗੇ ਔਰ ਤੁਹਾਡਾ ਟੰਮੀ ਹੈ ਜੋ ਈਜ਼ੀਲੀ ਘੱਟ ਹੋ ਜਾਏਗਾ। ਬੇਸਿਕਲੀ ਕਰੰਚਸ ਆਪਾਂ ਪੇਟ ਨੂੰ ਘੱਟ ਕਰਨ ਲਈ ਕਰਦੇ ਹਾਂ, ਐਬਡੋਮਨ ਮਸਲ ਨੂੰ ਸਟਰੋਂਗ ਕਰਨ ਲਈ। ਇਹ ਹੈ ਕਰੰਚਸ ਦਾ ਅਲਟਰਨੇਟ ਮੈਥਡ। ਟੋ ਨਾਲ ਟੱਚ ਕਰਕੇ ਥੱਲੇ ਵਾਪਸ ਆ ਜਾਣਾ ਹੈ। ਇਸ ਦੇ ਤੁਸੀਂ ਜਿੰਨੀ ਤੁਹਾਡੀ ਬਾਡੀ ਚੱਲ ਸਕਦੀ ਹੈ ਉਨੇ ਹੀ ਤੁਸੀਂ ਇਸ ਦੇ ਸੈਟਸ ਲਾ ਸਕਦੇ ਹੋ। ਆਪਣੀ ਰਿਕਮੈਂਡੇਸ਼ਨ ਕੀ ਹੈ? ਪੰਦਰਾਂ ਬਾਏ ਤਿੰਨ, ਪੰਦਰਾਂ ਬਾਏ ਤਿੰਨ ਵਾਰੀ ਤੁਸੀਂ ਇਸ ਦੇ ਸੈਟਸ ਲਾ ਸਕਦੇ ਹੋ। ਸੋ ਇਹ ਸੀ ਮੇਨ ਮੇਨ ਐਕਸਰਸਾਈਜ਼ਾਂ ਜਿਹੜੀਆਂ ਤੁਸੀਂ ਪੰਤਾਲੀ ਸਾਲ ਦੀ ਉਮਰ 'ਚ ਨਹੀਂ ਕਰਨੀਆਂ, ਅਗਰ ਕਰਨੀਆਂ ਵੀ ਨੇ ਤਾਂ ਕਿਹੜੇ ਢੰਗ ਤਰੀਕੇ ਨਾਲ ਕਰਨੀਆਂ ਨੇ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ, ਤੁਸੀਂ ਵੀਡੀਓ ਨੂੰ ਇੰਜੋਏ ਵੀ ਬਹੁਤ ਕੀਤਾ ਹੋਵੇਗਾ। ਅਗਰ ਇੰਜੋਏ ਕੀਤਾ, ਵੀਡੀਓ ਵਧੀਆ ਲੱਗੀ ਤਾਂ ਲਾਈਕ ਔਰ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਇਹ ਵੀਡੀਓ ਦੇਖਣ ਲਈ ਬਹੁਤ ਬਹੁਤ thanks. ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਈਏ, ਮੇਰਾ ਨਾਮ Dr.Gursher Singh Saran। ਅਸੀਂ ਆਪਣੀ ਕਲੀਨਿਕ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪਿਛਲੇ ਦਸ ਸਾਲ ਤੋਂ ਰਨ ਕਰ ਰਹੇ ਹਾਂ ਔਰ ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰਨਾ ਨਾ ਭੁੱਲਣਾ। ਸਰਦਾਰ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਪੇਜ ਹੈ ਔਰ ਡਾਕਟਰ ਗੁਰਸ਼ੇਰ ਸਿੰਘ ਨਾਮ ਤੇ ਵੀ ਇੱਕ ਪੇਜ ਬਣਿਆ ਹੋਇਆ ਹੈ, ਦੋਨਾਂ ਨੂੰ ਫੋਲੋ ਜ਼ਰੂਰ ਕਰਿਓ। ਔਰ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ thanks. ਆਪਣੇ ਜਿੰਨੇ ਵੀ ਭੈਣ ਭਰਾ ਨੇ, ਸਾਰਿਆਂ ਨੂੰ ਸਾਡੀ ਵੀਡੀਓ ਜ਼ਰੂਰ ਸਾਂਝੀ ਕਰਿਓ। ਸਤਿ ਸ਼੍ਰੀ ਅਕਾਲ ਜੀ।